ਪੰਜਾਬ ਵਿੱਚ ਬੀਤੇ ਕਈ ਸਾਲਾਂ ਤੋਂ ਜਿਹੜਾ ਸੂਰਜਮੁਖੀ ਦਾ ਰਕਬਾ ਹੈ ਉਹ ਘਟਦਾ ਜਾ ਰਿਹਾ। ਕਾਰਨ ਇਹੀ ਹੈ ਕਿ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਸੂਰਜਮੁਖੀ ਦੇ ਬੀਜ ਦੇ ਵਿੱਚ ਘੁਟਾਲੇ ਹੋਏ ਸੀਗੇ, ਨਕਲੀ ਬੀਜ ਜਿਹੜਾ ਦੁਕਾਨਦਾਰਾਂ ਨੇ ਕਿਸਾਨਾਂ ਨੂੰ ਵੇਚਿਆ ਅਤੇ ਨਕਲੀ ਬੀਜ ਜਿਹੜਾ ਫਿਰ ਕਿਸਾਨਾਂ ਨੇ ਆਪਣੇ ਖੇਤ ਦੇ ਵਿੱਚ ਲਗਾਇਆ ਤਾਂ ਉਸਦਾ ਜਿਹੜਾ ਝਾੜ ਹੈ ਉਹ ਬਿਲਕੁਲ ਘੱਟ ਨਿਕਲਿਆ। ਕਾਫੀ ਧਰਨੇ ਪ੍ਰਦਰਸ਼ਨ ਵੀ ਜਿਹੜੇ ਹੋਏ ਨੇ, ਕਿਸਾਨ ਯੂਨੀਅਨ ਨੇ ਵੀ ਜਿਹੜੇ ਕਿਸਾਨਾਂ ਦੇ ਨਾਲ ਮਿਲ ਕੇ ਜਿਹੜੇ ਦੁਕਾਨਦਾਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਸੀਗੀ, ਪਰ ਸਰਕਾਰ ਦੀ ਨਾਕਾਮੀ ਕਰਕੇ ਉਹਨਾਂ ਦੁਕਾਨਦਾਰਾਂ ਦੇ ਵਿਰੁੱਧ ਕੋਈ ਵੀ ਕਾਰਵਾਈ, ਜਿਹੜੀ ਜ਼ਰੂਰੀ ਕਾਰਵਾਈ ਹੋਣੀ ਸੀਗੀ, ਉਹ ਨਹੀਂ ਹੋਈ ਅਤੇ ਸੂਰਜਮੁਖੀ ਦਾ ਲਗਾਤਾਰ ਰਕਬਾ ਜਿਹੜਾ ਪੰਜਾਬ ਦੇ ਵਿੱਚ ਡਿੱਗਦਾ ਜਾ ਰਿਹਾ ਹੈ। ਅਤੇ ਹੁਣ ਜਿਹੜੇ ਕਿਸਾਨ ਨੇ ਫਿਰ ਦੁਬਾਰਾ ਜਿਹੜੀ ਹੈ ਸੂਰਜਮੁਖੀ ਦੀ ਕਾਸ਼ਤ ਕਰਨ ਲੱਗੇ ਨੇ। ਅੱਜ ਆਪਾਂ ਆਏ ਹਾਂ ਜੀ ਰਾਜਪੁਰੇ ਮੰਡੀ ਦੇ ਵਿੱਚ। ਅੱਜ ਤੁਹਾਨੂੰ ਦੱਸਾਂਗੇ ਕਿ ਜਿਹੜੀ ਸੂਰਜਮੁਖੀ ਦਾ ਰੇਟ ਕੀ ਚੱਲ ਰਿਹਾ ਅਤੇ ਨਾਲ ਜਿਹੜਾ ਮੱਕੀ ਦੀ ਫਸਲ ਜਿਹੜੀ ਹੈ ਹੁਣ ਮੰਡੀਆਂ ਦੇ ਵਿੱਚ ਆ ਰਹੀ ਹੈ, ਉਸ ਦਾ ਜਿਹੜਾ ਰੇਟ ਹੈ ਉਹ ਕੀ ਚੱਲ ਰਿਹਾ ਹੈ। ਇਸ ਵਾਰ ਸੂਰਜਮੁਖੀ ਅਤੇ ਮੱਕੀ ਦਾ ਜਿਹੜਾ ਨਿਕਾਲ ਹੈ ਉਹ ਬਾਰਿਸ਼ ਨਾ ਹੋਣ ਕਰਕੇ ਅਤੇ ਜ਼ਿਆਦਾ ਗਰਮੀ ਪੈਣ ਕਰਕੇ ਜਿਹੜਾ ਇਹ ਘੱਟ ਨਿਕਲ ਰਿਹਾ ਏ। ਅਤੇ ਦੂਜੀ ਜਿਹੜੀ ਇਹਨਾਂ ਸੂਰਜਮੁਖੀ ਅਤੇ ਜਿਹੜੀ ਮੱਕੀ ਦੀ ਖਰੀਦ ਹੈ ਉਹ ਪ੍ਰਾਈਵੇਟ ਹੈ ਅਤੇ ਪ੍ਰਾਈਵੇਟ ਖਰੀਦ ਦਾ ਤੁਹਾਨੂੰ ਪਤਾ ਹੀ ਹੈ। ਆਹ ਦੇਖ ਲਓ ਜੀ, ਜਿਹੜੀ ਸੂਰਜਮੁਖੀ ਦੀ ਫਸਲ ਹੈ ਉਹ ਪੂਰੀ ਮੰਡੀ ਦੇ ਵਿੱਚ ਫੋਲੀ ਹੋਈ ਹੈ ਅਤੇ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਜਿਹੜੀ ਇਹ ਸੁਕਾਈ ਜਾ ਰਹੀ ਹੈ ਅਤੇ ਕੋਈ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਨਾ ਹੀ ਸਰਕਾਰ ਦਾ। ਪਰ ਜਿਹੜਾ ਘਾਟਾ ਏ ਉਹ ਜਿਹੜਾ ਇਹ ਕਿਸਾਨ ਨੂੰ ਪੈ ਰਿਹਾ ਏ। ਦੇਖ ਲਓ ਜੀ, ਜਿਹੜੀ ਸੁਕਾਈ ਜਿਹੜੀ ਹੈ ਸੂਰਜਮੁਖੀ ਦੀ ਹੁਣ ਪਾਈ ਹੋਈ ਹੈ, ਉਸ ਦੇ ਵਿੱਚ ਜਿਹੜੀ ਸੁੱਕ ਕੇ ਸੂਰਜਮੁਖੀ ਦਾ ਜਿਹੜਾ ਝਾੜ ਹੈ ਉਹ ਬਿਲਕੁਲ ਹੋਰ ਵੀ ਡਾਊਨ ਹੋ ਚੁੱਕਿਆ ਹੈ ਜੀ। ਇਹਦਾ ਜਿਹੜਾ ਰੇਟ ਹੈ, ਰੇਟ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੰਡੀ ਦੇ ਵਿੱਚ ਇਸਦਾ ਜਿਹੜਾ ਰੇਟ ਹੈ ਉਹ 4500 ਰੁਪਏ ਤੋਂ ਲੈ ਕੇ 5000 ਰੁਪਏ ਪ੍ਰਤੀ ਕੁਆਂਟਲ, ਜਿੱਦਾਂ ਦੀ ਕੁਆਲਿਟੀ ਹੈ ਉਸ ਅਨੁਸਾਰ ਜਿਹੜਾ ਸੂਰਜਮੁਖੀ ਦਾ ਜਿਹੜਾ ਰੇਟ ਹੈ ਹੁਣ ਮੰਡੀ ਦੇ ਵਿੱਚ ਚੱਲ ਰਿਹਾ ਹੈ। ਜੇਕਰ ਰੇਟ ਦੀ ਗੱਲ ਕੀਤੀ ਜਾਵੇ ਤਾਂ 4500 ਤੋਂ 5000 ਰੁਪਏ ਜਿਹੜਾ ਕੁਆਂਟਲ ਪ੍ਰਤੀ ਕੁਆਂਟਲ ਜਿਹੜਾ ਸੂਰਜਮੁਖੀ ਦਾ ਰੇਟ ਲੱਗ ਰਿਹਾ ਉਹ ਬਹੁਤ ਘੱਟ ਹੈ। ਦੂਜਾ ਜਿਹੜਾ ਇਹ ਇਸ ਵਾਰ ਗਰਮੀ ਜ਼ਿਆਦਾ ਪੈਣ ਕਰਕੇ ਇਹਦਾ ਜਿਹੜਾ ਝਾੜ ਵੀ ਘੱਟ ਹੈ। ਇਸ ਵਾਰ ਜਿਹੜਾ ਸੂਰਜਮੁਖੀ ਦਾ ਝਾੜ ਆ ਉਹ ਸਿਰਫ 5 ਤੋਂ 6 ਕੁਆਂਟਲ ਪ੍ਰਤੀ ਏਕੜ ਦਾ ਹੀ ਹੈ। ਬੀਤੇ ਸਾਲਾਂ ਦੇ ਵਿੱਚ ਇਸ ਦਾ ਜਿਹੜਾ ਝਾੜ ਆ ਉਹ 10 ਤੋਂ 12 ਕੁਆਂਟਲ ਤੱਕ ਵੀ ਰਹਿੰਦਾ ਸੀਗਾ, ਪਰ ਇਸ ਸਾਲ ਜਿਹੜਾ ਹੈ ਸੂਰਜਮੁਖੀ ਦਾ ਝਾੜ ਬਹੁਤ ਘੱਟ ਹੈ। ਮੱਕੀ ਦੀ ਫਸਲ ਦੀ ਜਿਹੜੀ ਬਿਜਾਈ ਹੈ ਹੁਣ ਲਗਾਤਾਰ ਹਰ ਸਾਲ ਵੱਧਦੀ ਜਾ ਰਹੀ ਹੈ। ਇਹਦਾ ਕਾਰਨ ਇਹੀ ਹੈ ਕਿ ਜਿਹੜੀ ਮੱਕੀ ਦੀ ਜਿਹੜੀ ਖੇਚਲ ਹੈ ਉਹ ਥੋੜ੍ਹੀ ਘੱਟ ਹੈ ਅਤੇ ਇਸਦਾ ਜਿਹੜਾ ਨਿਕਾਲ ਆ ਉਹ ਵੀ ਚੰਗਾ ਰਹਿੰਦਾ ਹੈ ਹਰ ਸਾਲ ਅਤੇ ਇਹਦਾ ਜਿਹੜਾ ਰੇਟ ਆ ਉਹ ਵੀ ਠੀਕ ਚੱਲ ਰਿਹਾ ਮੰਡੀਆਂ ਦੇ ਵਿੱਚ। ਇਸ ਕਰਕੇ ਜਿਹੜੀ ਮੱਕੀ ਦੀ ਫਸਲ ਦਾ ਜਿਹੜਾ ਰਕਬਾ ਏ ਉਹ ਪੰਜਾਬ ਅਤੇ ਹੋਰ ਕਈ ਸੂਬਿਆਂ ਦੇ ਵਿੱਚ ਲਗਾਤਾਰ ਵੱਧਦਾ ਜਾ ਰਿਹਾ ਏ। ਪਰ ਮੰਡੀ ਦੇ ਵਿੱਚ ਜਿਹੜੇ ਖਰੀਦਣ ਦੇ ਪ੍ਰਬੰਧ ਨੇ ਪ੍ਰਾਈਵੇਟ ਖਰੀਦ ਹੋਣ ਕਰਕੇ ਉਹ ਜ਼ਿਆਦਾ ਚੰਗੇ ਨਹੀਂ ਹੈਗੇ। ਆਹ ਤੁਸੀਂ ਵੇਖ ਸਕਦੇ ਹੋ ਕਿ ਮੱਕੀ ਦੀ ਫਸਲ ਜਿਹੜੀ ਕਿਸਾਨਾਂ ਨੇ ਰਾਜਪੁਰੇ ਮੰਡੀ ਦੇ ਵਿੱਚ ਵੇਚਣ ਦੇ ਲਈ ਲੈ ਕੇ ਆਏ ਨੇ, ਉਹਦੀ ਕਿਵੇਂ ਬੇਕਦਰੀ ਹੋ ਰਹੀ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਮੱਕੀ ਦੀ ਫਸਲ ਹੈ ਉਹ ਸਾਰੀ ਮੰਡੀ ਦੇ ਵਿੱਚ ਦਾਣਾ ਦਾਣਾ ਕਰਕੇ ਫੋਲੀ ਜਾਂਦੀ ਹੈ ਅਤੇ ਇਸਦਾ ਜਿਹੜਾ ਵਜ਼ਨ ਹੈ ਉਹ ਵੀ ਬਹੁਤ ਜ਼ਿਆਦਾ ਘੱਟ ਜਾਂਦਾ ਏ। ਜੇਕਰ ਇੱਕ ਕੁਆਂਟਲ ਆਪਾਂ ਜੇਕਰ ਗਿੱਲੀ ਮੱਕੀ ਨੂੰ ਸੁੱਕਣੀ ਪਾਉਂਦੇ ਹਾਂ ਤਾਂ ਉਸਦੇ ਵਿੱਚੋਂ ਜੇਕਰ ਆਪਾਂ ਸਾਰਾ ਦੁਪਹਿਰਾ ਉਸਨੂੰ ਸੁਕਾਉਂਦੇ ਹਾਂ ਤਾਂ ਉਸਦਾ ਜਿਹੜਾ ਵਜ਼ਨ ਹੈ ਉਹ ਤਕਰੀਬਨ 15 ਤੋਂ 20 ਕਿੱਲੋ ਜਿਹੜਾ ਕੁਆਂਟਲ ਮਗਰ ਜਿਹੜਾ ਇਹ ਘੱਟ ਜਾਂਦਾ ਹੋਏਗਾ। ਇਸ ਦਾ ਜਿਹੜਾ ਸਿੱਧਾ ਅਸਰ ਹੈ ਜਿਹੜਾ ਉਹ ਕਿਸਾਨ ਦੀ ਆਮਦਨ 'ਤੇ ਪੈਂਦਾ ਏ। ਇਸ ਵਾਰ ਲੰਬਾ ਸਮਾਂ ਹੋ ਚੁੱਕਿਆ ਬਾਰਿਸ਼ ਹੋਈ ਨੂੰ। ਇਹਦਾ ਅਸਰ ਜਿਹੜਾ ਇਹ ਮੱਕੀ ਦੀ ਫਸਲ 'ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਮੱਕੀ ਦਾ ਇਸ ਵਾਰ ਜਿਹੜਾ ਝਾੜ ਹੈ ਉਹ ਘੱਟ ਹੈ, ਕਿਉਂਕਿ ਜ਼ਿਆਦਾ ਗਰਮੀ ਪੈਣ ਦੇ ਨਾਲ ਮੱਕੀ ਦੇ ਵਿੱਚ ਜਿਹੜੇ ਨੇ ਉਹ ਪੂਰੇ ਦਾਣੇ ਨਹੀਂ ਪਏ ਅਤੇ ਇਸਦਾ ਜਿਹੜਾ ਅਸਰ ਹੈ ਹੁਣ ਝਾੜ 'ਤੇ ਦਿਖ ਰਿਹਾ। ਝਾੜ ਬਿਲਕੁਲ ਘੱਟ ਹੈ ਜੀ ਇਸ ਵਾਰ। ਅਤੇ ਦੂਜਾ ਜਿਹੜਾ ਪ੍ਰਾਈਵੇਟ ਖਰੀਦ ਹੈ ਉਸਦਾ ਵੀ ਕੋਈ ਬਹੁਤਾ ਚੰਗਾ ਪ੍ਰਬੰਧ ਨਹੀਂ ਹੈਗਾ। ਜਿਸ ਤਰ੍ਹਾਂ ਹੁਣ ਸਾਰੀ ਮੰਡੀ ਦੇ ਵਿੱਚ ਫਸਲ ਜਿਹੜੀ ਹੈ ਉਹ ਸੁਕਾਈ ਜਾ ਰਹੀ ਹੈ ਅਤੇ ਉਹਦਾ ਜਿਹੜਾ ਵਜ਼ਨ ਹੈ ਉਹ ਵੀ ਕਾਫੀ ਘੱਟਦਾ ਏ। ਅਤੇ ਜੇਕਰ ਆਪਾਂ ਹੁਣ ਰੇਟ ਦੀ ਗੱਲ ਕਰੀਏ ਤਾਂ ਮੱਕੀ ਦਾ ਜਿਹੜਾ ਰੇਟ ਹੈ ਉਹ 1200 ਰੁਪਏ ਤੋਂ ਲੈ ਕੇ 1800 ਰੁਪਏ ਪ੍ਰਤੀ ਕੁਆਂਟਲ ਜਿਹੜੀ ਆ ਮੰਡੀ ਦੇ ਵਿੱਚ ਮੱਕੀ ਵਿਕ ਰਹੀ ਹੈ। ਮੱਕੀ ਦੇ ਰੇਟ ਦੇ ਵਿੱਚ ਇੰਨਾ ਜ਼ਿਆਦਾ ਅੰਤਰ ਹੋਣ ਦਾ ਕਾਰਨ ਇਹ ਹੈ ਕਿ ਇਸ ਵਾਰ ਜਿਹੜੀ ਗਰਮੀ ਜ਼ਿਆਦਾ ਪਈ ਹੈ, ਉਸਦੇ ਕਾਰਨ ਜਿਹੜਾ ਮੱਕੀ ਦਾ ਦਾਣਾ ਜਿਹੜਾ ਕੁਛ ਮਾਜੂ ਪੈ ਗਿਆ ਏ। ਇਸ ਕਰਕੇ ਉਸਦਾ ਜਿਹੜਾ ਰੇਟ ਹੈ ਉਹ 1100 ਤੋਂ 1200 ਰੁਪਏ ਪ੍ਰਤੀ ਕੁਆਂਟਲ ਲੱਗ ਰਿਹਾ ਹੈ ਅਤੇ ਜਿਹੜੀ ਕਿਸਾਨਾਂ ਨੇ ਚੰਗੀ ਸਾਂਭ ਸੰਭਾਲ ਦੇ ਨਾਲ ਮੱਕੀ ਦੀ ਫਸਲ ਪਾਲੀ ਹੈ, ਉਸਦਾ ਜਿਹੜਾ ਰੇਟ ਹੈ ਉਹ 1500 ਰੁਪਏ ਤੋਂ ਲੈ ਕੇ 1800 ਰੁਪਏ ਪ੍ਰਤੀ ਕੁਆਂਟਲ ਲੱਗ ਰਿਹਾ ਹੈ। ਅਤੇ ਸੂਰਜਮੁਖੀ ਦਾ ਰੇਟ ਆਪਾਂ ਤੁਹਾਨੂੰ ਦੱਸ ਹੀ ਚੁੱਕੇ ਹਾਂ। ਸੂਰਜਮੁਖੀ ਦਾ ਜਿਹੜਾ ਰੇਟ ਹੈ ਉਹ 4500 ਰੁਪਏ ਤੋਂ ਲੈ ਕੇ 5000 ਰੁਪਏ ਪ੍ਰਤੀ ਕੁਆਂਟਲ ਜਿਹੜੀ ਸੂਰਜਮੁਖੀ ਮੰਡੀ ਦੇ ਵਿੱਚ ਵਿਕ ਰਹੀ ਹੈ। ਇਸ ਵਾਰ ਮੱਕੀ ਦਾ ਜਿਹੜਾ ਝਾੜ ਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਉਹ 35 ਕੁਆਂਟਲ ਤੋਂ ਲੈ ਕੇ 45 ਕੁਆਂਟਲ ਪਰ ਏਕੜ ਦਾ ਨਿਕਲ ਰਿਹਾ ਹੈ। ਇਸ ਵਾਰ ਜਿਹੜਾ ਮੱਕੀ ਦਾ ਝਾੜ ਹੈ ਉਹ ਥੋੜ੍ਹਾ ਘੱਟ ਹੈ ਗਰਮੀ ਪੈਣ ਕਰਕੇ। ਉਮੀਦ ਹੈ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਨਾਲ ਹੋਰ ਕਿਸਾਨਾਂ ਤੱਕ ਸ਼ੇਅਰ ਵੀ ਕਰਿਓ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਪ੍ਰਸ਼ਨ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਤੁਸੀਂ ਆਪਣਾ ਪ੍ਰਸ਼ਨ ਪੁੱਛ ਸਕਦੇ ਹੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।